ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ 899 ਇੰਗਲਿਸ਼ ਮਾਸਟਰ ਮਿਸਟਰਸ ਦੀਆਂ ਜਿਹੜੀਆਂ ਉਹ ਅਸਾਮੀਆਂ ਆਈਆਂ ਸੀ 2021 ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਸਿਲੈਕਸ਼ਨ ਵੀ ਕਰਾਈ ਗਈ, ਦੁਬਾਰਾ ਤੋਂ ਫਿਰ ਲਿਸਟਾਂ RECAST ਹੋਈਆਂ ਅਤੇ ਕੁਝ ਕੁ ਦਿਨ ਪਹਿਲਾਂ 6 ਅਪ੍ਰੈਲ ਨੂੰ ਜਿਹੜੀ ਉਹ ਲਿਸਟਾਂ ਦੁਬਾਰਾ ਰਿਵਾਈਜ਼ ਕਰਕੇ, RECAST ਕਰਕੇ ਦੁਬਾਰਾ ਸਿੱਖਿਆ ਵਿਭਾਗ ਵਾਲੀ ਵੈਬਸਾਈਟ 'ਤੇ ਅਪਲੋਡ ਕੀਤੀਆਂ ਗਈਆਂ। ਪਰ ਉਹਨਾਂ ਲਿਸਟਾਂ ਦੇ ਵਿੱਚ ਕੀ ਦੇਖਣ ਦੇ ਵਿੱਚ ਆਇਆ ਕਿ ਜਿਸ ਤਰ੍ਹਾਂ 6635 ਅਤੇ 3704 ਦੇ RECAST ਲਿਸਟਾਂ ਹੋਣ ਦੇ ਨਾਲ ਕਈ ਸਾਰੇ ਕੈਂਡੀਡੇਟ ਸੀਗੇ ਜਿਨ੍ਹਾਂ ਦੇ ਲਿਸਟਾਂ ਦੇ ਵਿੱਚੋਂ ਨਾਮ ਬਾਹਰ ਹੋ ਗਏ। ਤਾਂ ਉਸੇ ਤਰ੍ਹਾਂ ਹੀ 899 ਜਿਹੜੀ ਇੰਗਲਿਸ਼ ਮਾਸਟਰ ਮਿਸਟਰਸ ਦੀ ਜਿਹੜੀ ਭਰਤੀ ਆਈ ਹੈ, ਸੇਮ ਉਸੇ ਦੇ ਵਿੱਚ ਵੀ ਇਹੀ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ ਕਿ ਤੁਸੀਂ ਬਿਲਕੁਲ ਹੈਡਿੰਗ ਦੇਖ ਸਕਦੇ ਹੋ, 4 ਸਾਲ ਬਾਅਦ ਮੈਰਿਟ ਲਿਸਟਾਂ ਰਿਵਾਈਜ਼, 100 ਅੰਗਰੇਜ਼ੀ ਅਧਿਆਪਕਾਂ ਦੇ ਨਾਮ ਮੈਰਿਟ ਲਿਸਟਾਂ ਚੋਂ ਬਾਹਰ। ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ 6635 ਚਾਹੇ 3704 ਆਪਣਾ ਭਰਤੀਆਂ ਆਈਆਂ, ਉਸ ਤੋਂ ਬਾਅਦ ਉਹਨਾਂ ਦੇ ਵਿੱਚ ਪੱਤਰ ਆਏ ਕਿ ਉਹਨਾਂ ਦੀ ਜਿਹੜੀ ਸਿਲੈਕਸ਼ਨ ਸੂਚੀ ਹੈ ਉਹ ਦੁਬਾਰੇ ਜਾਰੀ ਕੀਤੀ ਜਾਂਦੀ ਹੈ। ਅਤੇ ਜਦੋਂ ਦੁਬਾਰੇ ਸਿਲੈਕਸ਼ਨ ਸੂਚੀ ਜਾਰੀ ਕੀਤੀ ਜਾਂਦੀ ਹੈ, RECAST ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਵਿੱਚ ਬਹੁਤ ਸਾਰੇ ਅਧਿਆਪਕ ਅਜਿਹੇ ਹੁੰਦੇ ਆ ਜਿਨ੍ਹਾਂ ਦਾ ਨਾਮ ਲਿਸਟ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਅਤੇ ਹਾਲਾਂਕਿ ਇਹ ਦੋਵੇਂ ਭਰਤੀਆਂ ਦੇ ਵਿੱਚ ਆਪਾਂ ਦੇਖਿਆ ਕਿ ਹੁਣ ਤੱਕ ਚਾਹੇ 6635 ਸੀ, ਚਾਹੇ 3704 ਸੀ, ਉਹਨਾਂ ਦੇ ਜਿਹੜੇ ਨਾਮ ਲਿਸਟਾਂ 'ਚੋਂ ਬਾਹਰ ਕੀਤੇ ਗਏ ਉਹ ਉਵੇਂ ਬਰਕਰਾਰ ਨੇ। ਉਹ ਅਧਿਆਪਕ ਸਾਹਿਬਾਨ, ਚਾਹੇ ਉਹ ਅਧਿਆਪਕ ਹੋਣ, ਆਪਣੀ ਡਿਊਟੀ ਨੂੰ ਉਸੇ ਤਰ੍ਹਾਂ ਹੀ ਕਰ ਰਹੇ ਆ, ਉਸੇ ਤਰ੍ਹਾਂ ਹੀ ਉਹਨਾਂ ਨੂੰ ਸੈਲਰੀ ਮਿਲ ਰਹੀ ਹੈ। ਕਿਉਂਕਿ ਜਿਹੜੀਆਂ ਯੂਨੀਅਨ ਸਾਥੀ ਨੇ, ਚਾਹੇ ਉਹ GTGF ਹੈ ਅਤੇ ਆਪਣਾ ਚਾਹੇ 3704 ਸੀ, 6635 ਸੀ, ਉਹਨਾਂ ਨੇ ਮਿਲ ਕੇ ਜਿਹੜਾ ਇਸ ਨੂੰ ਹੰਭਲਾ ਮਾਰਿਆ, ਚਾਹੇ ਉਹਨਾਂ ਨੂੰ ਸ਼ੋਅ ਕਾਜ਼ ਲਈ ਨੋਟਿਸ ਵੀ ਭੇਜੇ ਗਏ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੇ ਇੱਕ ਪਲ ਲਈ ਜਿਹੜਾ ਹੈਗਾ ਗੌਰਮੈਂਟ ਨੂੰ ਲਾ ਲਓ ਜਾਂ ਸਿੱਖਿਆ ਵਿਭਾਗ ਨੂੰ ਰੋਕ ਰੱਖਿਆ। ਠੀਕ ਹੈ ਜੀ, ਕਿ ਉਹ ਇਸ ਤਰ੍ਹਾਂ ਨਹੀਂ ਕਰ ਸਕਦੇ ਅਤੇ ਇੱਥੇ ਉਹ ਕਰ ਵੀ ਨਹੀਂ ਸਕਦੇ। ਅਤੇ ਇੱਥੇ ਜਿਹੜਾ ਇਹ ਕਰਨ ਜਾ ਰਿਹਾ ਬਿਲਕੁਲ ਉਹ ਨਜਾਇਜ਼ ਹੈ, ਕਿਉਂਕਿ ਬਹੁਤ ਸਾਰੇ ਜਿਵੇਂ ਕਹਿ ਦਈਏ ਵੀ ਘਰਾਂ ਦਾ ਚੁੱਲ੍ਹਾ ਇਸੇ ਆਪਣੀ ਟੀਚਿੰਗ ਤੋਂ ਚੱਲਦਾ, ਕਿਉਂਕਿ ਹੋ ਸਕਦਾ ਬਹੁਤ ਸਾਰੇ ਲੋੜਵੰਦ ਹੋਣਗੇ ਜਿਨ੍ਹਾਂ ਦੇ ਵਿੱਚ ਇੱਕੋ ਇੱਕੋ ਮੈਂਬਰ ਹੋਊਗਾ ਜਿਹੜਾ ਕਮਾਉਣ ਵਾਲਾ, ਜਿਹਦੇ ਕਰਕੇ ਜੇਕਰ ਉਹਦੀ ਵੀ ਨੌਕਰੀ ਖੋਹੀ ਜਾਂਦੀ ਹੈ ਤਾਂ ਉਹ ਬਿਲਕੁਲ ਕੱਖਾਂ ਤੋਂ ਹੌਲੇ ਹੋ ਜਾਣਗੇ। ਇਸੇ ਦੇ ਤਹਿਤ ਵੱਖ-ਵੱਖ ਯੂਨੀਅਨ ਵੱਲੋਂ, ਵੱਖ-ਵੱਖ ਅਧਿਆਪਕਾਂ ਵੱਲੋਂ ਸਮੇਂ-ਸਮੇਂ 'ਤੇ ਇਹਦਾ ਵਿਰੋਧ ਕੀਤਾ ਗਿਆ। ਸੋ 2392 ਯੂਨੀਅਨ ਨੇ ਵੀ ਇਸ ਦਾ ਜਿਹੜਾ ਕਰੜਾ ਵਿਰੋਧ ਕੀਤਾ ਹੈ। ਠੀਕ ਹੈ ਜੀ, ਉਹਨਾਂ ਨੇ ਸਾਥ ਦਿੱਤਾ ਹੈ ਅਤੇ ਉਸੇ ਦੇ ਤਹਿਤ ਉਹ ਕਹਿ ਰਹੇ ਵੀ ਜੇਕਰ ਸਰਕਾਰਾਂ ਪਹਿਲਾਂ ਚਾਹੇ 3704 ਸੀ, 6635 ਸੀ, ਹੁਣ 2392 ਵੀ ਕਹਿ ਰਹੀ ਹੈ ਨਾ, ਤਾਂ ਜਿਹੜੇ 899 ਅਧਿਆਪਕ ਇੰਗਲਿਸ਼ ਵਾਲੇ ਮਾਸਟਰ ਮਿਸਟਰਸ, ਉਹਨਾਂ 'ਤੇ ਵੀ ਤਲਵਾਰ ਲਟਕੀ ਹੋਈ ਹੈ। ਸੋ ਜੇਕਰ ਦੋਸਤੋ ਤੁਸੀਂ ਚਾਹੁੰਦੇ ਹੋ ਕਿ ਇਹ ਸਾਰੀਆਂ ਹੀ ਭਰਤੀਆਂ ਦੇ ਉੱਪਰੋਂ ਜਿਹੜੀਆਂ RECAST ਲਿਸਟਾਂ ਵਾਲਾ ਜਿਹੜਾ ਮਸਲਾ ਹੈ ਉਹ ਰੱਦ ਹੋਵੇ, ਤਾਂ ਤੁਹਾਨੂੰ ਇਕਜੁੱਟ ਹੋਣਾ ਪਊਗਾ।
ਠੀਕ ਹੈ ਜੀ। ਤਾਂ ਇਕਜੁੱਟ ਹੋ ਕੇ ਤੁਹਾਨੂੰ ਆਪਣੇ ਇੱਕ ਮੀਟਿੰਗ ਏਜੰਡਾ ਮਿੱਥ ਕੇ ਸਰਕਾਰ ਦੇ ਕੰਨੀਂ ਇਹ ਗੱਲ ਪਾਉਣੀ ਪਊਗੀ ਕਿ ਉਹ ਇਸ ਤਰ੍ਹਾਂ ਨਹੀਂ ਕਰ ਸਕਦੇ। ਬਿਲਕੁਲ ਨਾਜਾਇਜ਼ ਅਤੇ ਬੇਤੁਕੀ ਗੱਲ ਹੈ, ਠੀਕ ਹੈ ਜੀ, ਕਿਉਂਕਿ 4 ਸਾਲ ਹੋ ਚੁੱਕੇ ਹੈ ਭਰਤੀਆਂ ਨੂੰ ਹੋਣ ਦੇ ਹੋਏ। 6635 ਨੂੰ ਤਕਰੀਬਨ ਪ੍ਰੋਬੇਸ਼ਨ ਕਲੀਅਰ ਹੋਣ ਵਾਲਾ ਹੈ ਅਤੇ ਜਿਹੜੀਆਂ 2392 ਅਤੇ ਆਪਣਾ 3704 ਹੈ, ਇਹਨਾਂ ਤਾਂ ਤਕਰੀਬਨ 4 ਸਾਲ ਦੇ ਨੇੜੇ ਸਮਾਂ ਹੋ ਚੁੱਕਿਆ, ਪ੍ਰੋਬੇਸ਼ਨ ਵੀ ਕਲੀਅਰ ਹੋ ਚੁੱਕਿਆ। ਤਾਂ ਬਿਲਕੁਲ ਇਹ ਸਰਕਾਰ ਦੀ ਜਿਵੇਂ ਕਹਿੰਦੇ ਵੀ ਨਲਾਇਕੀ ਵਾਲੀ ਗੱਲ ਹੈ, ਜਾਣਬੁੱਝ ਕੇ ਟੀਚਰਾਂ ਨੂੰ ਹਰਾਸ ਕੀਤਾ ਜਾ ਰਿਹਾ, ਠੀਕ ਹੈ ਜੀ। ਸੋ ਤੁਸੀਂ ਵੀ ਹੰਭਲਾ ਮਾਰਨਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ, ਚਾਹੇ ਉਹ 5994 ਹੋਣ, ਠੀਕ ਹੈ ਜੀ, ਕਿਉਂਕਿ ਹਜੇ 5994 'ਚ ਸਿਰਫ ਜਿਵੇਂ ਕਹਿ ਦਈਏ ਵੀ 2200-2500 ਕੈਂਡੀਡੇਟ ਹੀ ਜਿਹੜਾ ਜੁਆਇਨ ਕੀਤਾ, ਉਹਨਾਂ ਦੇ ਵਿੱਚੋਂ ਵੀ ਅਜੇ ਬਹੁਤ ਸਾਰੇ ਕੈਂਡੀਡੇਟਸ ਨੇ ਜਿਨ੍ਹਾਂ ਨੇ ਅਜੇ ਜੁਆਇਨ ਨਹੀਂ ਕੀਤਾ, ਹੈ ਨਾ। ਅਤੇ ਕਾਫੀ ਹਜੇ ਲਿਸਟਾਂ ਪੈਂਡਿੰਗ ਪਈਆਂ ਨੇ, ਵੇਟਿੰਗ ਵਾਲੀਆਂ ਲਿਸਟਾਂ ਤਾਂ ਚਲੋ ਹਜੇ ਬਹੁਤ ਦੂਰ ਦੀ ਗੱਲ ਆ। ਹਜੇ ਤਾਂ ਜਿਹੜੇ ਮਤਲਬ ਫਸਟ ਲਿਸਟ ਅਤੇ ਸੈਕਿੰਡ ਲਿਸਟਾਂ ਵਾਲੇ ਵੀ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਅਜੇ ਜੁਆਇਨ ਨਹੀਂ ਕਰਾਇਆ, ਕਿਉਂਕਿ ਸਰਕਾਰ ਚਾਹੁੰਦੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਉਹ ਘੱਟ ਕੀਤਾ ਜਾ ਸਕੇ ਅਤੇ ਘੱਟ ਤੋਂ ਘੱਟ ਟੀਚਰ ਰੱਖ ਕੇ ਵੱਧ ਤੋਂ ਵੱਧ ਜਿਹੜਾ ਉਹ ਕੰਮ ਲਿਆ ਜਾ ਸਕੇ। ਸੋ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੀ ਜੋਬ ਬਚੀ ਰਹੇ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਚੁੱਲ੍ਹੇ ਜਾਂ ਤੁਹਾਡੇ ਇਸੇ ਤਰ੍ਹਾਂ ਹੀ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਾ ਰਹੇ, ਤਾਂ ਯੂਨੀਅਨ ਦਾ ਸਾਥ ਜ਼ਰੂਰ ਦਿਓ। ਵੱਖ ਵੱਖ ਜੋ ਤੁਹਾਡੀ ਇੱਛਾ ਹੈ, ਕਿਸੇ ਵੀ ਯੂਨੀਅਨ ਦੇ ਵਿੱਚ ਤੁਸੀਂ ਐਡ ਹੋਣਾ ਚਾਹੁੰਦੇ ਹੋ, ਆਪਾਂ ਕਿਸੇ ਨੂੰ ਪ੍ਰੈਫਰੈਂਸ ਨਹੀਂ ਦਿੰਦੇ, ਪਰ ਯੂਨੀਅਨ ਦਾ ਮਕਸਦ ਇੱਕੋ ਹੈ, ਠੀਕ ਹੈ, ਤੁਹਾਡੀ ਜੋਬ ਨੂੰ ਸੁਰੱਖਿਅਤ ਰੱਖਣਾ। ਅਤੇ ਜੇਕਰ ਕੋਈ ਇਹੋ ਜਿਹਾ ਭੈਣ ਭਰਾ ਹੈਗਾ ਜਿਹਨੂੰ ਨੂੰ ਜ਼ਿਆਦਾ ਜਾਣਕਾਰੀ ਨਹੀਂ ਹੈ, ਤਾਂ ਉਹ ਕਿਸੇ ਵੀ ਯੂਨੀਅਨ ਦੇ ਨਾਲ ਮਿਲ ਕੇ, ਠੀਕ ਹੈ ਜੀ, ਇਹਦਾ ਨਾਲ ਸੰਪਰਕ ਕਰ ਸਕਦਾ। ਅਤੇ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾ ਸਕਦੇ ਹੋ, ਉਹਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ, ਇਹ ਜਾਣਕਾਰੀ ਤੁਸੀਂ ਆਪਣੇ ਕਿਸੇ ਵੱਡੇ ਭੈਣ ਭਰਾ ਤੋਂ ਜਾਂ ਕਿਸੇ ਅਧਿਆਪਕ ਸਾਥੀ ਤੋਂ ਲੈ ਲਓ, ਠੀਕ ਹੈ ਜੀ। ਕਿਉਂਕਿ 5994 ਦੇ ਵਿੱਚ ਵੀ ਇਸ ਤਰ੍ਹਾਂ, ਸੋਰੀ, ਆਪਣਾ 6635 ਦੇ ਵਿੱਚ ਵੀ ਦੇਖਣ ਨੂੰ ਮਿਲਿਆ, 3704 ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਅਤੇ ਹੁਣੇ ਹੁਣੇ ਜਿਹੜੀਆਂ ਥੋੜ੍ਹੇ ਦਿਨ ਪਹਿਲਾਂ ਹੀ ਲਿਸਟਾਂ ਜਿਹੜੀਆਂ ਆਈਆਂ, ਰਿਵਾਈਜ਼ ਕੀਤੀਆਂ 899 ਇੰਗਲਿਸ਼ ਮਾਸਟਰ ਮਿਸਟਰ ਦੀਆਂ, ਇਹਨਾਂ ਦੇ ਵਿੱਚ ਵੀ 100 ਕੈਂਡੀਡੇਟਸ ਅਜਿਹਾ ਜਿਨ੍ਹਾਂ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਸੋ ਉਹਦੇ ਲਈ ਮਾਫੀ ਚਾਹਾਂਗੇ, ਪਰ ਇੱਕੋ ਇੱਕ ਮਕਸਦ ਹੈ, ਆਪਣੇ ਆਪ ਨੂੰ ਜੇਕਰ ਤੁਸੀਂ ਸੇਫ ਰੱਖਣਾ ਚਾਹੁੰਦੇ ਹੋ, ਆਪਣੀ ਨੌਕਰੀ ਬਚਾਉਣੀ ਚਾਹੁੰਦੇ ਹੋ, ਤਾਂ ਕਰੜੇ ਸੰਘਰਸ਼ ਦੀ ਤਿਆਰੀ ਰੱਖਿਆ ਕਰੋ। ਹਰ ਦਿਨ ਜਮਾਂ ਬਿਲਕੁਲ ਡਟੇ ਰਿਹਾ ਕਰੋ, ਜਿਸ ਤਰ੍ਹਾਂ ਫੌਜੀ ਹੁੰਦੇ ਹੈ ਨਾ, ਅਤੇ ਫਿਰ ਹੀ ਤੁਹਾਡਾ ਜਿਹੜਾ ਹੈਗਾ ਜੋਬ ਬਚਾਈ ਜਾ ਸਕਦੀ ਹੈ। ਅਤੇ ਇਹ ਸਰਕਾਰਾਂ ਵੈਸੇ ਚਾਹੁੰਦੀਆਂ ਬਹੁਤ ਕੁਛ ਨੇ ਵੀ ਅਧਿਆਪਕਾਂ ਦੇ ਕਹਿਣ ਨੂੰ ਗੱਲਾਂ ਕੁਛ ਹੋਰ ਹੁੰਦੀਆਂ ਨੇ, ਪਰ ਕਰਨ ਨੂੰ ਕੁਛ ਵੀ ਨਹੀਂ ਵਿੱਚ ਵੀ। ਇਹ ਬਿਲਕੁਲ ਬੇਤੁਕੀਆਂ ਗੱਲਾਂ ਨੇ ਜਿਹੜੀਆਂ ਸਰਕਾਰ ਕਰ ਰਹੀ ਹੈ, ਠੀਕ ਹੈ ਜੀ। ਸੋ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਕਿਸੇ ਹੋਰ ਭੈਣ ਭਰਾ ਦੇ ਨਾਲ ਸੰਪਰਕ ਕਰ ਲਿਓ, ਠੀਕ ਹੈ ਜੀ, ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਸੇਵ ਕਰਨਾ, ਕਿਉਂਕਿ ਜਿਹੜੇ ਸ਼ੋਅ ਕੌਜ਼ ਲਈ ਟੀਚਰ ਬੁਲਾਏ ਗਏ ਸੀ, ਉਹਨਾਂ ਤੋਂ ਕੀ ਪੁੱਛਿਆ ਗਿਆ ਸੀ, ਉਹਦੇ ਵਾਸਤੇ ਕੀ ਕੀ ਡਾਕੂਮੈਂਟ ਹੈ ਜਿਹੜੇ ਤੁਸੀਂ ਤਿਆਰ ਕਰਨੇ ਆ, ਉਹ ਤੁਸੀਂ ਇੱਕ ਵਾਰ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਲਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।